नमस्कार आप देख रहे हैं जी न्यूज मीडिया और आप जो तस्वीरें देख रहे हैं ये एक बुजुर्ग हैं जो सात तारीख से लापता है परिवार वाले पोस्टरों के जरिए पब्लिक से अपील कर रहे हैं कि जहां भी ये मिले उनसे संपर्क किया जाए आप देख सकते हैं ये बेटा और बेटी हैं जो हर जगह पोस्टरों के जरिए पब्लिक से अपील कर रहे हैं बताया जा रहा है छह तारीख को ये परिवार दरबार साहब में मथा टेकने के लिए आए थे लेकिन सात तारीख को वो वहाँ से गुम हो गए परिवार फिलहाल परेशान है पुलिस में कंप्लेंट भी की गई है इस मामले की पुलिस भी जांच कर रही है ਆਪਕੋ ਬਤਾ ਦੇ ਕੀ ਹੈ ਪੂਰਾ ਮਾਮਲਾ ਆਪ ਦੇਖਦੇ ਹਾਂ ਜੀ ਨਿਊਜ਼ ਮੀਡੀਆ ਪਰ ਹਾਂਜੀ ਗੱਲ ਜੀ ਆਪਣਾ ਨਾਮ ਦੱਸਕੋ ਜੀ ਮੇਰਾ ਨਾਮ ਸੁਖਿੰਦਰ ਸਿੰਘ ਜੀ ਅਸੀਂ ਸੁਨਾਮ ਦੇ ਲਾਗੇ ਲਖਮੀਰ ਵਾਲਾ ਪਿੰਡ ਉੱਤੇ ਰਹਿਣਾ ਵਾਲੇ ਆ ਤੇ ਸਾਨੂੰ ਜਿਲ੍ਹਾ ਸੰਗਰੂਰ ਪੈਂਦਾ ਹੈ ਹਾਂਜੀ ਕੀ ਗੱਲ ਹੋਈ ਤੁਹਾਡੇ ਪਿਤਾ ਜੀ ਕਿੱਥੇ ਗੁੰਮ ਹੋਏ ਤੇ ਤੁਸੀਂ ਕਿਦੋਂ ਅੰਬਸਰ ਪਹੁੰਚੇ ਸੀ 6 ਤਰੀਕ ਨੂੰ ਅਸੀਂ ਅੰਬਸਰ ਪਹੁੰਚੇ ਸੀ 7 ਤਰੀਕ ਨੂੰ ਜੀ ਵਾਪਸੀ ਕਰਨੀ ਸੀ 7 ਤਰੀਕ ਨੂੰ ਅਸੀਂ ਮਤਲਬ ਸਾਡਾ ਰੈਂਟ ਸੀਗਾ ਮਤਲਬ 12 ਵਜੇ ਤੱਕ ਜੀ ਕਮਰਾ ਛੱਡਣਾ ਸੀਗਾ ਤੇ ਮੰਮੀ ਜੜੀ ਕਹਿੰਦੇ ਵੀ ਅਸੀਂ ਬਾਣੀ ਸੁਣਨੀ ਹੈ ਕਿ ਅਸੀਂ ਇਹਨੇ ਹਰਮੰਦਰ ਸਾਹਿਬ ਵਿੱਚ ਬੈਠ ਜਾਣੇ ਹੈਗੇ ਤੁਸੀਂ ਮਤਲਬ ਰੈਸਟ ਕਰ ਲਓ ਹਜੇ ਤਾਂ ਕਰਕੇ ਸਾਡਾ ਮੰਮੀ ਡੈਡੀ ਹਰਮੰਦਰ ਲੰਗਰ ਦੇ ਸਾਹਮਣੇ ਬੈਠੇ ਸੀਗੇ ਤੇ ਪਹਿਲਾਂ ਡੈਡੀ ਉਹ ਲੰਗਰ ਚ ਜਾ ਕੇ ਲੰਗਰ ਛਕ ਕੇ ਆਏ ਤੇ ਮੰਮੀ ਤੇ ਮੰਮੀ ਕੋਲ ਬਹਿ ਗਏ ਤੇ ਇਸ ਤੋਂ ਬਾਅਦ ਡੈਡੀ ਬਾਥਰੂਮ ਕਰਨ ਗਏ ਨੇਗੇ ਤੇ ਬਾਥਰੂਮ ਕਰਕੇ ਵਾਪਸ ਨਹੀਂ ਆਏ ਅਸੀਂ ਗੁਰਦੁਆਰਾ ਸਾਹਿਬ ਦੇ ਕੈਮਰਾ ਰਹੀ ਚੈੱਕ ਕਰਿਆ ਤੇ ਉਹ ਮਤਲਬ ਬਾਥਰੂਮ ਕਰਨ ਨਹੀਂ ਗਏ ਤੇ ਮਤਲਬ ਉਹ ਬਾਬਾ ਟਾਲਾ ਸਾਹਿਬ ਨੂੰ ਗੁਰਦੁਆਰੇ ਗੁਣੀ ਪੈ ਗਈ ਉਹਨਾਂ ਨੂੰ ਚੌਂਦੀ ਲਾਗੀ ਪਤਾ ਨਹੀਂ ਕੁਝ ਕੀ ਹੋਇਆ ਉਹਨਾਂ ਦੇ ਦਿਮਾਗ 'ਚ ਕੀ ਆਇਆ ਤੇ ਉਹ ਪੀੜੀਆਂ ਗਲੀਆਂ ਵਿੱਚ ਬਾਗੀ ਉਸ ਤੋਂ ਬਾਅਦ ਸਾਨੂੰ ਕੋਈ ਖ਼ਬਰ ਨਹੀਂ ਜੀ ਕਿੰਨੀ ਉਮਰ ਹੈ ਤੇ ਕੀ ਨਾਮ ਹੈ ਉਹਨਾਂ ਦਾ ਬਾਬੂ ਜੀ ਦੀ 75 ਸਾਲ ਦੀ ਉਮਰ ਹੈ ਜੀ ਨਾਮ ਦਰਸ਼ਨ ਸਿੰਘ ਆ ਪਰ ਉਹ ਮਤਲਬ ਉਹਨਾਂ ਦਾ ਦਿਮਾਗ ਤੋਂ ਥੋੜੇ ਹੌਲੇ ਨੇਗੇ ਉਹਨਾਂ ਨੂੰ ਇੰਨਾ ਪਤਾ ਨਹੀਂ ਹੈਗਾ ਕਿ ਮੈਂ ਲੜ ਕੇ ਉਹਨੂੰ ਆਪਦਾ ਨਾਮ ਵੀ ਸਹੀ ਤਰ੍ਹਾਂ ਦੱਸਣਾ ਹੁੰਦਾ ਜਿਵੇਂ ਦਰਸ਼ਨ ਸਿੰਘ ਨੂੰ ਸਾਧਨ ਸਿੰਘ ਜੀ ਕਹਿਣਗੇ ਜਿਵੇਂ ਸਾਡਾ ਸ਼ਹਿਰ ਲੱਗੇ ਸਨਾਪ ਹੈ ਤਾਂ ਉਹਨੂੰ ਫਾਰਮ ਭਰਿਆ ਦੇਣਗੇ ਮੈਨੂੰ ਕਾਲੇ ਦੇ ਨਾਮ ਤੋਂ ਜਾਣਦੇ ਪੁਲਿਸ ਨੂੰ ਇਹਦੀ ਜਾਣਕਾਰੀ ਦਿੱਤੀ ਤੇ ਪੁਲਿਸ ਦਾ ਕਿੰਨਾ ਕੁ ਸਹਿਯੋਗ ਕੀਤਾ ਪੁਲਿਸ ਵਾਲਿਆਂ ਨੇ ਅਸੀਂ ਮਤਲਬ ਵੀ ਪਹਿਲੇ ਦਿਨ ਹੀ ਜਾਣਕਾਰੀ ਦਿੱਤੀ ਆ ਅਸੀਂ ਆ ਰਿਪੋਰਟ ਵੀ ਲਿਖਾਈ ਹੈਗੀ ਕਿ ਮਤਲਬ ਪੁਲਿਸ ਵਾਲਿਆਂ ਨੇ ਪੁਲਿਸ ਮਲਾਜਮਾਂ ਨੇ ਸਾਨੂੰ ਮਤਲਬ ਪਹਿਲੇ ਦਿਨ ਹੀ ਕੈਮਰਾ ਕੈਮਰਿਕ ਚੈੱਕ ਕਰਵਾਇਆ ਨੇ ਗੱਡੀਆਂ ਵਿੱਚ ਕੁਝ ਅਸੀਂ ਆਪ ਹੀ ਕਰੇ ਨੇ ਇਸ ਤੋਂ ਬਾਅਦ ਪੁਲਿਸ ਮਲਾਜਮਾਂ ਨੇ ਆਪ ਦੇ ਵੱਲੋਂ ਸੋਸ਼ਲ ਮੀਡੀਆ ਤੇ WhatsApp group ਪੰਜ ਸਾਲ ਕੀ ਤੁਹਾਡੀ ਫੋਟੋ ਵੀ ਪਾਈ ਹੋਈ ਹੈ ਤੇ ਹੁਣ ਪਤਾ ਨਹੀਂ ਲੱਗਾ ਅਜੇ ਤੱਕ ਸਾਨੂੰ ਵਾਲੇ ਕੋਈ ਖਬਰ ਨਹੀਂ ਮਿਲੀ ਰਹੀ ਕੀ ਤੁਸੀਂ ਕੋਈ ਇਨਾਮ ਦੀ ਕੋਸ਼ਨਾ ਵੀ ਕੀਤੀ ਹਾਂਜੀ ਹਾਂਜੀ ਅਸੀਂ ਜੇ ਕੋਈ ਸਾਨੂੰ ਕੋਈ ਕੋਈ ਵੀ ਜਾਣਕਾਰੀ ਦਿੰਦਾ ਅਸੀਂ 20000 ਦਾ ਇਨਾਮ ਦੇਵਾਂਗੇ ਤੇ ਕੋਈ ਮੋਬਾਈਲ ਨੰਬਰ ਦੱਸਣਾ ਚਾਹੁੰਦੇ ਜੀ ਨੰਬਰ ਮੇਰਾ ਜੀ 6281813488 6280813488 ਇੱਥੇ ਸੰਪਰਕ ਕਰ ਸਕਦੇ ਤੁਹਾਡੇ ਨਾਲ ਹਾਂਜੀ ਹਾਂਜੀ ਤੇ ਕਿੰਨੇ ਦਿਨ ਵਾਸਤੇ ਤੁਸੀਂ ਸ੍ਰੀ ਹਰਮੰਦਰ ਸਾਹਿਬ ਆਏ ਸੀ ਅਸੀਂ ਇੱਕ ਦਿਨ ਵਾਸਤੇ ਆਏ ਸੀ ਜੇ 6 ਤਰੀਕ ਨੂੰ ਆਏ ਸਾਢੇ 7 ਤਰੀਕ ਨੂੰ ਜਾਣ ਦੀ ਵਾਪਸੀ ਹੈ ਇਹ ਟ੍ਰੇਨ ਰਹਿ ਜਾਣਾ ਸੀ ਹਾਂਜੀ ਟ੍ਰੇਨ ਰਹੀਆਂ ਟ੍ਰੇਨ ਲਾਹੀ ਜਾਣਾ ਸੀ ਠੀਕ